ਅੱਜ ਸਾਡੇ ਮਾਨਯੋਗ ਐਸਐਸਪੀ ਸਾਬ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸ਼੍ਰੀ ਮਨਜੀਤ ਸਿੰਘ ਦੀ ਹਦਾਇਤਾਂ ਮੁਤਾਬਕ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਟਾਸਕ ਤੇ ਕੰਮ ਕਰ ਰਹੇ ਸੀਗੇ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਰਾਹੁਲ ਕੁਮਾਰ ਦਾ ਵਿਅਕਤੀ ਜਿਹੜਾ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਵੀ ਇਹ 1 ਕਿਲੋ ਫੀਮ ਲੈ ਕੇ ਜਿਹੜਾ ਆ ਰਿਹਾ ਫਿਰ ਅਸੀਂ ਜੋ ਆਪਣਾ ਮਿਡਵੇ ਤੋਂ ਪੀਛਾ ਕਰਦੇ ਹੋਏ ਇਹਦਾ ਰਾਧਾ ਸਵਾਮੀ 사త్సੰਗ ਉੱਥੇ ਜਾ ਕੇ ਨਾਕਾਬੰਦੀ ਕਰਕੇ ਇਹਨੂੰ ਰੋਕਿਆ ਜਿਹੜਾ ਬੱਸ ਚੋਂ ਉਤਰ ਕੇ ਥੋੜਾ ਪਿਛਾਂ ਨੂੰ ਲੁਕਣ ਦੀ ਕੋਸ਼ਿਸ਼ ਕੀਤੀ ਇਹਨੇ ਫਿਰ ਅਸੀਂ ਇਹਨੂੰ ਫੜ ਕੇ ਇਹਦੇ ਕੋਲੋਂ 3 ਕਿਲੋ ਆਫੀਮ ਦੀ ਜਿਹੜੀ ਰਿਕਵਰੀ ਕੀਤੀ ਹੈ ਜਿਹੜਾ ਇਹਦਾ ਨਾਮ ਹੈ ਉਹ ਹੈਗਾ ਰਾਹੁਲ ਯਾਦਵ ਤੇ ਜਿਹੜਾ ਇਹ ਲੁਧਿਆਣੇ ਦਾ ਰਹਿਣ ਵਾਲਾ ਆ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਹੋਰ ਵੀ ਜਿਹੜੇ ਇਹਦੇ ਕੋਲ ਪਰਚਾ ਹੈ ਨਹੀਂ ਹੈ ਤੇ ਬੈਕਵਰਡ ਅਤੇ ਫਾਰਵਰਡ ਲਿੰਕ ਸਾਰੇ ਉਹ ਸੀ ਦੇਖਾਂਗੇ ਸਰ ਕਿਸ ਚੀਜ਼ ਪਾਈ ਨਹੀਂ ਸੀਗੀ ਫਿਰ ਜੀ ਫੀਮ ਇਹ ਬੈਗ ਚ ਸੀਗੀ ਇਹਦੇ ਜੀ ਬੈਗ ਦੇ ਵਿੱਚੋਂ ਹੋਣ ਤਲਾਸ਼ੀ ਦੇ ਦੌਰਾਨ ਸਾਨੂੰ ਜੀ ਦੱਸਿਆ ਨਹੀਂ ਮਾੜਾ ਮਾੜਾ ਵੀ ਕਿੱਥੋਂ ਆ ਰਹੇ ਸੀ ਲੈ ਕੇ ਹਾਂ ਜੀ ਉਹ ਸਾਡਾ ਇਨਵੈਸਟੀਗੇਸ਼ਨ ਸਾਰੇ ਕਰਾਂਗੇ ਜੀ ਜਿਹੜੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਸਾਰੇ ਉਹ ਵੀ ਦੇਖਾਂਗੇ ਫਿਰ ਜੋ ਵੀ ਸਾਹਮਣੇ ਤਤ ਆਊਗਾ ਉਹ ਤੁਹਾਨੂੰ ਪਤਾ ਲੱਗ ਜਾਵੇ ਸਰ ਜੇ ਕੋਈ ਕ੍ਰਿਮੀਨਲ ਰਿਪੋਰਟ ਸਾਹਮਣੇ ਆਇਆ ਤਾਂ ਦੱਸਣਾ ਅਜੀ ਨਹੀ ਅਸੀਂ ਕੀਤਾ ਜੀ ਰਿਮਾਂਡ ਦੇ ਦੌਰਾਨ ਹੀ ਸਾਰਾ ਅਸੀਂ ਦੇਖਾਂਗੇ ਹਾਂ ਕੱਲਾ ਹੀ ਸੀ ਜਾਈ ਕੋਈ ਉਹ ਨਾਲ ਹਾਂ ਕੱਲਾ ਹੀ ਸੀ ਜਾਈ ਕੱਲਾ ਹੀ ਸੀ ਸਰ ਕੀ ਕੋਈ ਦੱਸਿਆ ਨੇ ਵੀ ਇਹ ਪਹਿਲਾ ਹੀ ਚੱਕਰ ਸੀ ਕਿ ਇਸ ਤੋਂ ਪਹਿਲਾਂ ਨੇ ਕੋਈ ਚੱਕਰ ਲਾਇਆ ਹੈ ਇਹਦੇ ਦੱਸਣ ਮੁਤਾਬਕ ਤਾਂ ਪਹਿਲਾ ਚੱਕਰ ਹੈ ਜੀ ਪਰ ਫੇਰ ਵੀ ਅਸੀਂ ਸਾਰੇ ਲਿੰਕ ਦੇਖਾਂਗੇ ਇਹਨੂੰ ਸਾਰੇ ਤਤਾਂ ਦੇ ਦੇਖਾਂਗੇ ਵੀ ਸੀ ਪਹਿਲਾਂ ਤਾਂ ਨਹੀਂ ਆਇਆ ਕੋਈ ਇਨਫੋਰਮੇਸ਼ਨ ਸੀ ਜਾਂ ਸ਼ੱਕ ਦੇ ਆਧਾਰ 'ਤੇ ਹਾਂਜੀ ਇਨਫਰਮੇਸ਼ਨ ਸੀ ਸਾਡੀ ਇਨਫਰਮੇਸ਼ਨ ਦੇ ਤਹਿਤ ਵੀ ਅਸੀਂ ਨਾਕਾ ਲਾਇਆ ਸੀਗਾ ਸਰ ਇਹ ਪਤਾ ਚੱਲਿਆ ਵੀ ਇਹ ਦੇਣ ਕਿੱਥੇ ਜਾ ਰਿਆ ਸੀਗਾ ਉਹ ਵੀ ਪਤਾ ਕਰਾਂਗੇ ਜੀ ਹੁਣ ਰਮਾਨੇ ਤੇ ਦੌਰਾਨ ਇਹ ਸਾਰਾ ਪੁੱਛਕਿਛ ਕਰਾਂਗੇ ਕਿਹਨੂੰ ਦੇਣੀ ਸੀਗੀ ਫੀਮ ਲਿਆ ਕੇ ਤੇ ਕਿੱਥੋਂ ਲੈ ਕੇ ਆਇਆ ਸੀਗਾ ਉਹ ਸਾਰਾ ਅਸੀਂ ਪਤਾ ਕਰਾਂਗੇ ਸਰ ਇਹ ਦਿਹਾੜੀ ਤੇ ਕੰਮ ਕਰਦਾ ਜਾਂ ਉਹ ਦਾ ਸਪਲਾਈਰ ਨੇ ਉਹ ਵੀ ਪਤਾ ਕਰਾਂਗੇ ਜੀ ਦਿਹਾੜੀ ਤੇ ਤਾਂ ਨਹੀਂ ਕਰਦੇ ਇਹ ਜਾਂ ਲੈ ਕੇ ਆਉਂਦੇ ਆ ਕਿਹਨੂੰ ਦੇਣੀ ਸੀ ਫੀਮ ਲਿਆ ਕੇ ਜਾਂ ਕੀ ਹੈ ਉਹ ਸਾਰਾ ਪਤਾ ਸਰ ਕੋਈ ਹਾਲੇ ਤੱਕ ਦੱਸਿਆ ਨਹੀਂ ਪਿੱਛੋਂ ਮਤਲਬ ਬਸ ਦੇ ਵਿੱਚ ਕਿਧਮਾਇਆ ਇਹ ਇਹ ਰੇਲਗੱਡੀ ਦਾ ਹੈ ਕਿਸ ਤਰ੍ਹਾਂ ਪਿੱਛੋਂ ਕਿੱਥੇ ਕਿੱਥੋਂ ਆ ਰਹੀ ਦੱਸਣ ਮੁਤਾਬਕ ਇਹ ਪਾਣੀ ਪੱਤੋਂ ਤੋਂ ਆਇਆ ਜੀ ਜੋ ਇਹ ਦੱਸ ਰਿਹਾ ਮੈਂ ਪਾਣੀ ਪੱਤੋਂ ਤੋਂ ਲੈ ਕੇ ਇਹ ਬਸ ਤੇ ਚੜ ਕੇ ਆਇਆ ਜੀ ਬਸ ਤੇ ਚੜ ਕੇ ਸਰ ਜਿਵੇਂ ਤੁਸੀਂ ਇੱਥੇ ਨਗਰਪਾਲਿਕਾ ਅਧਿਕਾਰੀ ਤੁਹਾਡੇ ਕੋਲ ਮੇਰੇ ਸੋਰਸ ਹੈਗੇ ਆ ਪਿੱਛੇ ਨਹੀਂ ਕੋਈ ਮਾੜਾ ਮਾੜਾ ਪੁਲਿਸ ਵਾਲਿਆਂ ਨੇ ਕੋਈ ਕਰਕੇ ਦਿੱਤਾ ਚੈੱਕ ਕਰ ਦਿੱਤਾ ਜੀ ਦੇਖੋ ਜੀ ਨੈਸ਼ਨਲ ਹਾਈਵੇ ਹੋਣ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੈ ਹੁਣ ਜਦੋਂ ਚਾਰ ਗੱਡੀਆਂ ਚੈੱਕ ਕਰ ਲਈਆਂ ਪਿਛੇ ਤੇ ਦੋ ਨਿਕਲ ਗਏ ਆ ਦੋ ਅਸੀਂ ਚੈੱਕ ਕਰ ਲਈਆਂ ਤਾਂ ਕਰਕੇ ਜ਼ਿਆਦਾ ਵੱਧ ਟ੍ਰੈਫਿਕ ਕਰਕੇ ਕਿਤੇ ਰਹਿ ਜਾਂਦਾ ਨਹੀਂ ਤਾਂ ਨਹੀਂ ਅੱਗੇ ਜਾਂਦਾ ਹਾਂ ਜੀ ਤੁਸੀਂ ਨਵਾਂ ਇੱਥੇ ਥਾਣਾ ਤੁਮਾ ਲੈ ਕੇ ਕਿੰਨੇ ਕੋ ਪਰਚੇ ਕਰਦੇ ਕਰਦੇ ਚੱਲ ਜਾਂਦੇ ਹੁਣ ਤੱਕ ਅਸੀਂ ਜੀ ਇੱਕ ਮਹੀਨੇ ਦੇ ਵਿੱਚ 11 12 ਪਰਚੇ ਜਿਹੜੇ ਐਨਡੀਪੀਐਕਸ ਤੇ ਜਿਹੜੇ ਆ ਉਹ ਸੀ ਦੇ ਦਿੱਤੇ ਆ ਸਰ ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹ ਰਹੇ ਆ ਜੀ ਆਮ ਲੋਕਾਂ ਨੂੰ ਇਹੀ ਮੈਸੇਜ ਦਵਾਂਗੇ ਜੀ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਖਤ ਸਰਕਾਰ ਅਤੇ ਪੁਲਿਸ ਕਾਫੀ ਸਖਤ ਹੈ ਜੀ ਇਸ ਕਰਕੇ ਜਿਹੜਾ ਵੀ ਕੋਈ ਇਹੋ ਜਿਹਾ ਨਸ਼ੇ ਦਾ ਕੰਮ ਕਰੂਗਾ ਉਹ ਬਹੁਤ ਜਲਦੀ ਸਲਾਖਾਂ ਦੇ ਪਿੱਛੇ ਜਾਊਗਾ ਜੀ ਸਰ ਜੀ ਨੇ ਸਰਕਾਰ ਨੇ ਹਦਾਇਤਾਂ ਕੀਤੀਆਂ ਕਰਤੀ ਮਹੀਤ ਬਾਅਦ ਬਿਲਕੁਲ ਨਸ਼ਾ ਮੁਕਤ ਹੋ ਜੋ ਪੰਜਾਬ ਇਹ ਲੱਗਦਾ ਜੀ ਇਸ ਤਰ੍ਹਾਂ ਵੀ ਆਪਣਾ ਇਲਾਕਾ ਜਿਹੜਾ ਹੈ ਨਸ਼ਾ ਮੁਕਤ ਹੋ ਚੁੱਕਾ ਜੀ ਹਾਂਜੀ ਹੋਊਗਾ ਜੀ ਬਿਲਕੁਲ ਹੋਊਗਾ ਦੇਖੋ ਸਾਰੀ ਪੁਲਿਸ ਸਰਕਾਰ ਸਾਰੀ ਬਹੁਤ ਸੀਰੀਅਸ ਹੈ ਇਸ ਮੈਟਰ ਤੇ ਬਿਲਕੁਲ ਹੋਊਗਾ ਜੀ